ਦੋਸਤੋ, ਅੱਜ ਅਸੀਂ ਸਿਸਟਮੈਟਿਕ ਇਨਵੈਸਟਮੈਂਟ ਪਲਾਨ ਯਾਨੀ ਕਿ SIP ਦੇ ਬਾਰੇ ਜਾਣਾਂਗੇ ਅਤੇ ਇਹ ਸਮਝਾਂਗੇ ਕਿ ਇੱਕ ਸਿੰਪਲ ਜਿਹਾ ਇਨਵੈਸਟਰ, ਜਿਹਨੂੰ ਸਟਾਕ ਮਾਰਕੀਟ ਦੀ ਬਹੁਤ ਘੱਟ ਨੌਲੇਜ ਹੈ, ਉਹ ਬਹੁਤ ਸਾਰੇ ਓਵਰ ਕੌਨਫੀਡੈਂਟ ਇਨਵੈਸਟਰਸ ਅਤੇ ਟ੍ਰੇਡਰਸ ਨੂੰ ਕਿੱਦਾਂ ਆਸਾਨੀ ਨਾਲ ਬੀਟ ਕਰ ਸਕਦਾ ਹੈ। ਸਭ ਤੋਂ ਪਹਿਲਾਂ ਅਸੀਂ ਜਲਦੀ ਨਾਲ ਸਮਝ ਲੈਂਦੇ ਹਾਂ ਕਿ SIP ਹੁੰਦਾ ਕੀ ਹੈ। ਦੋਸਤੋ, ਇਹ ਬਹੁਤ ਹੀ ਸਿੰਪਲ ਜਿਹਾ ਕਨਸੈਪਟ ਹੈ, ਪਰ ਓਨਾ ਹੀ ਪਾਵਰਫੁਲ ਹੈ। ਹੁਣ ਇੱਥੇ ਤੁਸੀਂ ਇੱਕ ਮਿਊਚੁਅਲ ਫੰਡ ਕੰਪਨੀ ਜਾਂ ਕੋਈ ਇਨਵੈਸਟਮੈਂਟ ਐਪ ਨੂੰ ਇੱਕ ਇੰਸਟਰਕਸ਼ਨ ਦੇ ਕੇ ਰੱਖਦੇ ਹੋ ਕਿ ਤੁਹਾਡਾ ਇੱਕ ਸਪੈਸੀਫਿਕ ਅਮਾਉਂਟ ਇੱਕ ਸਪੈਸੀਫਿਕ ਡੇਟ ਤੇ ਇੱਕ ਸਪੈਸੀਫਿਕ ਮਿਊਚੁਅਲ ਫੰਡ ਵਿੱਚ ਇਨਵੈਸਟ ਹੋ ਜਾਣਾ ਚਾਹੀਦਾ ਹੈ। ਜਿੱਦਾਂ ਮੇਰੀ SIP ਹੁੰਦੀ ਸੀ 5 ਤਰੀਕ ਦੀ, ਜਦੋਂ ਮੈਨੂੰ 1 ਤਰੀਕ ਨੂੰ ਸੈਲਰੀ ਮਿਲਦੀ ਸੀ, ਇਸ ਤੋਂ ਪਹਿਲਾਂ ਕਿ ਉਹ ਕਿਤੇ ਹੋਰ ਖਰਚ ਹੋ ਜਾਵੇ, ਉਹ ਪੈਸਾ SIP ਦੇ ਜ਼ਰੀਏ ਇਨਵੈਸਟ ਹੋ ਜਾਂਦਾ ਸੀ। ਦੇਖਣ ਨੂੰ ਤਾਂ ਇਹ ਸਿੰਪਲ ਜਿਹਾ ਕਨਸੈਪਟ ਲੱਗਦਾ ਹੋਣਾ, ਪਰ ਜਦੋਂ ਮੈਂ ਤੁਹਾਨੂੰ ਇਸ ਦੇ ਮੈਜਿਕ ਬਾਰੇ ਦੱਸਾਂਗਾ ਤਾਂ ਤੁਹਾਡੇ ਹੋਸ਼ ਉੱਡ ਜਾਣਗੇ। ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਕਿ ਜੇ ਤੁਸੀਂ Investor Punjab ਵਿੱਚ ਨਵੇਂ ਹੋ ਤਾਂ ਹੁਣੇ Investor Punjab ਨੂੰ ਸਬਸਕ੍ਰਾਈਬ ਕਰ ਲਵੋ। ਇੱਥੇ ਤੁਹਾਨੂੰ ਸਟਾਕ ਮਾਰਕੀਟ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਅਤੇ ਪੈਸਿਆਂ ਨੂੰ ਕਿੱਥੇ ਇਨਵੈਸਟ ਕਰਨਾ ਹੈ, ਇਹ ਦੱਸਿਆ ਜਾਵੇਗਾ। ਚਲੋ ਸ਼ੁਰੂ ਕਰਦੇ ਹਾਂ। ਦੋਸਤੋ, ਸਟਾਕ ਮਾਰਕੀਟ ਵਿੱਚ ਪੈਸੇ ਕਮਾਉਣ ਦਾ ਬਹੁਤ ਸਿੰਪਲ ਰੂਲ ਹੈ ਕਿ ਤੁਸੀਂ ਕਿਸੇ ਸਟਾਕ ਜਾਂ ਮਿਊਚੁਅਲ ਫੰਡ ਨੂੰ ਸਸਤੇ ਵਿੱਚ ਖਰੀਦਣਾ ਹੈ, ਫਿਰ ਇਸ ਨੂੰ ਮਹਿੰਗੇ ਪ੍ਰਾਈਸ ਤੇ ਵੇਚ ਦੇਣਾ ਹੈ, ਯਾਨੀ buy when the price is low and sell when the price is high। ਜਾਂ ਫਿਰ ਤੁਹਾਨੂੰ ਉਦੋਂ ਜ਼ਿਆਦਾ ਇਨਵੈਸਟ ਕਰਨਾ ਚਾਹੀਦਾ ਹੈ ਜਦੋਂ ਮਾਰਕੀਟ ਥੱਲੇ ਹੋਵੇ। ਜਦੋਂ ਮਾਰਕੀਟ ਉੱਤੇ ਚਲਾ ਜਾਵੇ ਅਤੇ ਤੁਸੀਂ ਉਦੋਂ ਵੀ ਇਨਵੈਸਟ ਕਰਨਾ ਹੈ ਤਾਂ ਘੱਟ ਇਨਵੈਸਟ ਕਰਨਾ ਚਾਹੀਦਾ ਹੈ। ਪਰ ਪ੍ਰੋਬਲਮ ਇਹ ਹੈ ਕਿ ਇੱਕ ਨਾਰਮਲ ਆਦਮੀ, ਜਿਹਨੂੰ ਇਨਵੈਸਟਿੰਗ ਦੀ ਜ਼ਿਆਦਾ ਨੌਲੇਜ ਨਹੀਂ ਹੈ, ਉਹ ਕਿੱਦਾਂ ਪਤਾ ਲਗਾਉਣਗੇ ਕਿ ਮਾਰਕੀਟ ਉੱਤੇ ਜਾਣ ਵਾਲਾ ਹੈ ਜਾਂ ਫਿਰ ਨੀਚੇ ਆਉਣ ਵਾਲਾ ਹੈ? ਇਨਫੈਕਟ ਇੱਕ ਨਾਰਮਲ ਆਦਮੀ ਤਾਂ ਕੀ, ਐਕਸਪਰਟਸ ਵੀ ਸਹੀ ਤਰੀਕੇ ਨਾਲ ਪ੍ਰੈਡਿਕਸ਼ਨ ਕਰ ਹੀ ਨਹੀਂ ਸਕਦੇ ਕਿ ਆਉਣ ਵਾਲੇ 6 ਮਹੀਨੇ ਵਿੱਚ ਜਾਂ 1 ਸਾਲ ਵਿੱਚ ਸਟਾਕ ਮਾਰਕੀਟ ਕਿੱਥੇ ਜਾਣ ਵਾਲਾ ਹੈ। ਇੱਥੇ SIP ਦਾ ਮੈਜਿਕ ਕੰਮ ਆਉਂਦਾ ਹੈ। ਇਸ ਨੂੰ ਅਸੀਂ ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ। ਮੰਨ ਲਓ ਤੁਸੀਂ 5000 ਰੁਪਏ ਦੀ SIP set ਕਰਦੇ ਹੋ ਹਰ ਮਹੀਨੇ ਦੀ 5 ਤਰੀਕ ਦੇ ਲਈ ਅਤੇ ਉਸ ਮਿਊਚੁਅਲ ਫੰਡ ਦੀ NAV ਫਿਲਹਾਲ 100 ਰੁਪਏ ਦੀ ਹੈ। ਇਸ ਹਿਸਾਬ ਨਾਲ ਤੁਹਾਨੂੰ ਉਸ ਮਿਊਚੁਅਲ ਫੰਡ ਦੇ 50 ਯੂਨਿਟਸ ਮਿਲਣਗੇ। ਫਿਰ ਕੁਝ ਮਹੀਨੇ ਬਾਅਦ ਜਦੋਂ ਉਸ ਮਿਊਚੁਅਲ ਫੰਡ ਦੀ NAV increase ਹੁੰਦੀ ਹੈ ਤਾਂ ਉਹ 150 ਰੁਪਏ ਦੀ ਹੋ ਜਾਂਦੀ ਹੈ। ਇਸ ਲਈ ਤੁਹਾਨੂੰ ਉਸ ਮਿਊਚੁਅਲ ਫੰਡ ਦੇ 33.33 ਯੂਨਿਟਸ ਮਿਲਣਗੇ। ਮਤਲਬ ਜਦੋਂ ਪ੍ਰਾਈਸ ਇਨਕਰੀਜ਼ ਹੁੰਦਾ ਹੈ ਤਾਂ ਆਟੋਮੈਟਿਕਲੀ ਤੁਸੀਂ ਘੱਟ ਯੂਨਿਟਸ ਖਰੀਦਦੇ ਹੋ, ਕਿਉਂਕਿ ਤੁਸੀਂ ਫਿਕਸਡ ਅਮਾਉਂਟ ਦੀ SIP set ਕੀਤੀ ਹੈ, ਨਾ ਕਿ ਇੱਕ ਫਿਕਸਡ ਯੂਨਿਟ ਦੀ। ਜਦੋਂ ਮਾਰਕੀਟ ਥੱਲੇ ਜਾਏਗਾ ਤਾਂ ਤੁਸੀਂ ਆਟੋਮੈਟਿਕਲੀ ਜ਼ਿਆਦਾ ਇਨਵੈਸਟ ਕਰੋਗੇ। ਜੇ ਮਾਰਕੀਟ ਕ੍ਰੈਸ਼ ਹੁੰਦਾ ਹੈ ਅਤੇ ਤੁਸੀਂ ਆਪਣੀ SIP continue ਰੱਖਦੇ ਹੋ ਅਤੇ ਮੰਨ ਲਓ ਤੁਹਾਡੀ ਮਿਊਚੁਅਲ ਫੰਡ ਦੀ NAV ਥੱਲੇ ਡਿੱਗ ਕੇ 50 ਰੁਪਏ ਦੀ ਹੋ ਜਾਂਦੀ ਹੈ, ਤਾਂ ਤੁਹਾਨੂੰ ਉਹੀ 5000 ਦੀ SIP ਤੋਂ ਇਸ ਵਾਰ 100 ਯੂਨਿਟਸ ਮਿਲਣਗੇ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਆਟੋਮੈਟਿਕਲੀ ਜ਼ਿਆਦਾ ਬਾਏ ਕਰ ਸਕਦੇ ਹੋ ਜਦੋਂ ਮਾਰਕੀਟ ਨੀਚੇ ਹੁੰਦਾ ਹੈ। ਜਦੋਂ ਮਾਰਕੀਟ ਉੱਤੇ ਜਾਂਦਾ ਹੈ ਤਾਂ ਤੁਸੀਂ ਆਟੋਮੈਟਿਕਲੀ ਘੱਟ ਬਾਏ ਕਰਦੇ ਹੋ, ਕਿਉਂਕਿ ਤੁਸੀਂ ਇੱਕ ਫਿਕਸਡ ਅਮਾਉਂਟ ਸੈੱਟ ਕਰਕੇ ਰੱਖਿਆ ਹੈ। ਇਸ ਨੂੰ ਅਸੀਂ ਡਾਲਰ ਕਾਸਟ ਐਵਰੇਜਿੰਗ ਕਹਿੰਦੇ ਹਾਂ। ਜੇ ਤੁਹਾਨੂੰ ਇਹ ਕਨਸੈਪਟ ਅਜੇ ਵੀ ਸਮਝ ਨਹੀਂ ਆਇਆ ਤਾਂ ਮੈਂ ਤੁਹਾਨੂੰ ਇਸ ਦਾ ਲਾਈਵ ਐਗਜ਼ਾਮਪਲ ਦਿਖਾਉਂਦਾ ਹਾਂ। ਇਹ ਇੱਕ ਮਿਊਚੁਅਲ ਫੰਡ ਹੈ ਜਿਸ ਦਾ ਨਾਮ ਹੈ JM Core 11, ਜੋ ਮਾਰਚ 2008 ਵਿੱਚ ਲਾਂਚ ਹੋਇਆ ਸੀ। ਇਸ ਦੇ ਲਾਂਚ ਹੋਣ ਦੇ ਟਾਈਮ ਇਸ ਦਾ NAV 10 ਰੁਪਏ ਦਾ ਸੀ ਅਤੇ ਹੁਣ ਇਹ 10.5 ਰੁਪਏ ਦਾ ਹੋ ਗਿਆ ਹੈ। ਮਤਲਬ 12 ਸਾਲ ਵਿੱਚ ਇਹ ਮਿਊਚੁਅਲ ਫੰਡ ਸਿਰਫ 5% ਉੱਤੇ ਗਿਆ ਹੈ। ਮਤਲਬ ਜਿਸ ਨੇ ਵੀ ਇਸ ਮਿਊਚੁਅਲ ਫੰਡ ਦੀ ਸਟਾਰਟਿੰਗ ਵਿੱਚ 12 ਸਾਲ ਪਹਿਲਾਂ 1 ਲੱਖ ਰੁਪਏ ਇਨਵੈਸਟ ਕੀਤਾ, ਉਸ ਦੀ ਇਨਵੈਸਟਮੈਂਟ ਦੀ ਵੈਲਿਊ ਅੱਜ ਸਿਰਫ ਤੇ ਸਿਰਫ 1,50,000 ਰੁਪਏ ਦੀ ਹੁੰਦੀ, ਜੋ ਕਿ ਸੇਵਿੰਗਸ ਅਕਾਊਂਟ ਤੋਂ ਵੀ ਜ਼ਿਆਦਾ ਬੁਰੀ ਪਰਫਾਰਮੈਂਸ ਹੈ, ਕਿਉਂਕਿ 3-4% ਤਾਂ ਤੁਸੀਂ ਕਿਸੇ ਵੀ ਸੇਵਿੰਗਸ ਅਕਾਊਂਟ ਵਿੱਚੋਂ ਲੈ ਸਕਦੇ ਹੋ, ਉਹ ਵੀ ਈਅਰਲੀ। ਜੇ ਅਸੀਂ ਇਹ 5% ਦੀ ਰਿਟਰਨ ਨੂੰ CAGR ਵਿੱਚ ਕਨਵਰਟ ਕਰਾਂਗੇ ਤਾਂ ਇਹ ਸਿਰਫ 0.36% ਦਾ ਹੁੰਦਾ ਹੈ। ਪਰ ਜੇ ਤੁਸੀਂ ਇਸੇ ਫੰਡ ਵਿੱਚ SIP ਦੇ ਥਰੂ ਇਨਵੈਸਟ ਕੀਤਾ ਹੁੰਦਾ ਤੇ ਤੁਸੀਂ ਸਿਰਫ 100 ਰੁਪਏ ਦੀ SIP set ਕੀਤੀ ਹੁੰਦੀ ਅਤੇ 1.6 ਲੱਖ ਰੁਪਇਆ ਇਨਵੈਸਟ ਕੀਤਾ ਹੁੰਦਾ, ਤਾਂ ਤੁਹਾਡੇ ਪੋਰਟਫੋਲੀਓ ਦੀ ਵੈਲਿਊ ਹੁਣ ਹੁੰਦੀ 3.24 ਲੱਖ ਰੁਪਏ, ਜੋ 10% ਦਾ ਕੰਪਾਊਂਡਡ ਰਿਟਰਨ ਹੈ। ਦੋਸਤੋ, ਦੋਵਾਂ ਕੇਸਿਸ ਵਿੱਚ ਮਿਊਚੁਅਲ ਫੰਡ ਸੇਮ ਹੈ, ਟਾਈਮ ਓਰੀਜਨ ਵੀ ਸੇਮ ਹੈ, ਬਸ ਇਨਵੈਸਟ ਕਰਨ ਦਾ ਤਰੀਕਾ ਥੋੜਾ ਵੱਖਰਾ ਹੈ। ਇੱਕ ਵਿੱਚ ਤੁਸੀਂ ਲਮਸਮ ਇਨਵੈਸਟਮੈਂਟ ਕਰਦੇ ਹੋ ਅਤੇ ਦੂਜੇ ਵਿੱਚ SIP ਦੇ ਜ਼ਰੀਏ ਇਨਵੈਸਟ ਕਰਦੇ ਹੋ। ਇਹ ਹੈ Magic of SIP। ਇਸ ਨੂੰ ਅਸੀਂ ਟਾਈਮ ਡਾਈਵਰਸਿਫਿਕੇਸ਼ਨ ਕਹਿੰਦੇ ਹਾਂ। ਤੁਸੀਂ ਪੋਰਟਫੋਲੀਓ ਡਾਈਵਰਸਿਫਿਕੇਸ਼ਨ ਬਾਰੇ ਤਾਂ ਜ਼ਰੂਰ ਸੁਣਿਆ ਹੋਣਾ, ਜਿੱਥੇ ਤੁਸੀਂ ਵੱਖਰੀ ਵੱਖਰੀ ਕੰਪਨੀਜ਼ ਦਾ ਸਟਾਕ ਖਰੀਦਦੇ ਹੋ, ਪਰ ਤੁਸੀਂ ਟਾਈਮ ਡਾਈਵਰਸਿਫਿਕੇਸ਼ਨ ਬਾਰੇ ਨਹੀਂ ਸੁਣਿਆ ਹੋਵੇਗਾ। ਇਹ ਵੀ ਬਹੁਤ ਇੰਪੋਰਟੈਂਟ ਕਨਸੈਪਟ ਹੈ ਜੋ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਕਾਰਨ ਹੀ ਤੁਹਾਡੇ ਲੌਂਗ ਟਰਮ ਵਿੱਚ ਲਾਸ ਹੋਣ ਦੇ ਚਾਂਸਸ ਬਹੁਤ ਹੀ ਘੱਟ ਹੋ ਜਾਂਦੇ ਹਨ, ਕਿਉਂਕਿ ਇੱਥੇ ਤੁਸੀਂ ਸਟਾਕ ਮਾਰਕੀਟ ਨੂੰ ਪ੍ਰੈਡਿਕਟ ਕਰਨ ਦਾ ਰਿਸਕ ਪੂਰੀ ਤਰ੍ਹਾਂ ਖਤਮ ਕਰ ਦਿੰਦੇ ਹੋ। ਇਸੇ ਕਰਕੇ ਜਦੋਂ ਤੁਸੀਂ ਲਮਸਮ ਯਾਨੀ ਵਨ ਟਾਈਮ ਇਨਵੈਸਟਮੈਂਟ ਕਰਦੇ ਹੋ ਤਾਂ ਉਹ ਇੱਕ ਡਬਲ ਐਜਡ ਸਵੋਰਡ ਦੀ ਤਰ੍ਹਾਂ ਕੰਮ ਕਰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਜੇ ਤੁਹਾਡੀ ਟਾਈਮਿੰਗ ਪਰਫੈਕਟ ਨਿਕਲੀ ਅਤੇ ਤੁਸੀਂ ਬਿਲਕੁਲ ਰਾਈਟ ਟਾਈਮ ਤੇ ਇਨਵੈਸਟ ਕਰਦੇ ਹੋ ਤਾਂ ਤੁਸੀਂ SIP ਤੋਂ ਜ਼ਿਆਦਾ ਪ੍ਰੋਫਿਟ ਕਮਾਓਗੇ, ਪਰ ਜੇ ਤੁਹਾਡੀ ਟਾਈਮਿੰਗ ਖਰਾਬ ਨਿਕਲੀ ਅਤੇ ਤੁਹਾਡੇ ਇਨਵੈਸਟ ਕਰਨ ਤੋਂ ਬਾਅਦ ਮਾਰਕੀਟ ਥੱਲੇ ਚਲਾ ਜਾਂਦਾ ਹੈ ਤਾਂ ਤੁਹਾਡਾ ਰਿਟਰਨ ਹੋਰ ਜ਼ਿਆਦਾ ਖਰਾਬ ਹੋ ਜਾਵੇਗਾ ਅਤੇ ਤੁਸੀਂ ਰਿਗਰੈਟ ਕਰਦੇ ਰਹਿ ਜਾਓਗੇ ਕਿ ਕਾਸ਼ ਥੋੜਾ ਜਿਹਾ ਪੈਸਾ ਬਚਾ ਕੇ ਰੱਖਿਆ ਹੁੰਦਾ ਤਾਂ ਉਹ ਹੁਣ ਇਨਵੈਸਟ ਕਰ ਲੈਂਦੇ, ਵਗੈਰਾ ਵਗੈਰਾ। ਹੁਣ ਦੋਸਤੋ, ਜੇ ਆਪਾਂ ਇਸ ਫੰਡ ਨੂੰ ਐਨਾਲਾਈਜ਼ ਕਰਾਂਗੇ ਤਾਂ ਸਾਨੂੰ ਇਹ ਪਤਾ ਲੱਗੇਗਾ ਕਿ ਇਸ ਦੇ ਲਾਂਚ ਹੋਣ ਦੀ ਟਾਈਮਿੰਗ ਬਹੁਤ ਹੀ ਖਰਾਬ ਸੀ। ਇਹ ਬਿਲਕੁਲ ਮਾਰਕੀਟ ਕ੍ਰੈਸ਼ ਦੇ ਪਹਿਲਾਂ ਲਾਂਚ ਹੋਇਆ ਸੀ। ਇਸ ਦੇ ਨਾਲ ਹੀ ਇਹ ਪੂਅਰ ਪਰਫਾਰਮਿੰਗ ਫੰਡ ਨਿਕਲਿਆ। ਤੁਸੀਂ ਦੇਖ ਸਕਦੇ ਹੋ ਕਿ ਸੈਂਸੈਕਸ ਦਾ ਰਿਟਰਨ ਕਿੱਥੇ ਹੈ ਅਤੇ ਇਸ ਦਾ ਰਿਟਰਨ ਕਿੰਨਾ ਬੁਰਾ ਹੈ, ਪਰ ਫਿਰ ਵੀ ਇੰਨੇ ਖਰਾਬ ਫੰਡ ਵਿੱਚ SIP ਕਰਨ ਵਾਲਿਆਂ ਨੂੰ ਐਟਲੀਸਟ 10% ਦਾ ਰਿਟਰਨ ਤਾਂ ਮਿਲ ਹੀ ਗਿਆ ਹੋਣਾ। ਇਹ ਸਭ ਮੈਂ ਇਸ ਲਈ ਕਹਿ ਰਿਹਾ ਹਾਂ ਕਿਉਂਕਿ ਜੇ ਪਿਛਲੇ ਸਾਲ ਜਦੋਂ ਮਾਰਚ ਵਿੱਚ ਮਾਰਕੀਟ ਕ੍ਰੈਸ਼ ਹੋਇਆ ਸੀ ਤਾਂ ਉਹ ਇਨਵੈਸਟ ਕਰਨ ਦਾ ਬਹੁਤ ਹੀ ਚੰਗਾ ਟਾਈਮ ਸੀ, ਪਰ ਬਹੁਤ ਹੀ ਘੱਟ ਲੋਕਾਂ ਨੇ ਉਸ ਟਾਈਮ ਉੱਤੇ ਇਨਵੈਸਟ ਕੀਤਾ ਹੋਣਾ। ਮੈਕਸਿਮਮ ਲੋਕਾਂ ਨੇ ਉਸ ਟਾਈਮ ਆਪਣੇ ਸ਼ੇਅਰ ਅਤੇ ਮਿਊਚੁਅਲ ਫੰਡ ਨੂੰ ਸਿਰਫ ਸੈੱਲ ਕੀਤਾ ਸੀ। ਮੈਂ ਖੁਦ ਆਪਣੇ ਫਰੈਂਡਸ ਨੂੰ ਕਹਿ ਰਿਹਾ ਸੀ ਕਿ ਉਹਨਾਂ ਨੂੰ ਉਸ ਟਾਈਮ ਤੇ ਸਟਾਕਸ ਅਤੇ ਮਿਊਚੁਅਲ ਫੰਡ ਵਿੱਚ ਇਨਵੈਸਟ ਕਰ ਲੈਣਾ ਚਾਹੀਦਾ ਹੈ, ਪਰ ਕਿਸੇ ਨੇ ਵੀ ਇਨਵੈਸਟ ਨਹੀਂ ਕੀਤਾ, ਕਿਉਂਕਿ ਕਿਸੇ ਵੀ ਬਿਗਿਨਰ ਦੇ ਲਈ ਇਦਾਂ ਦੇ ਟਾਈਮ ਤੇ ਇਨਵੈਸਟ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਹੈ। ਲੋਕਾਂ ਕੋਲ ਹਿੰਮਤ ਹੀ ਨਹੀਂ ਹੁੰਦੀ ਇਦਾਂ ਦੇ ਟਾਈਮ ਵਿੱਚ ਇਨਵੈਸਟ ਕਰਨ ਲਈ। ਮੇਰੇ ਸਾਰੇ ਫਰੈਂਡਸ ਸਭ ਇਹੀ ਕਹਿ ਰਹੇ ਸੀ ਕਿ ਉਹ ਮਾਰਕੀਟ ਦੇ ਥੋੜਾ ਜਿਹਾ ਰਿਕਵਰ ਹੋਣ ਦਾ ਵੇਟ ਕਰਨਗੇ ਅਤੇ ਜਦੋਂ ਚੰਗੇ ਸਿਗਨਲ ਦਿਖਣਗੇ ਤਾਂ ਉਹ ਇਨਵੈਸਟ ਕਰਨਗੇ। ਪਰ ਜਿਨ੍ਹਾਂ ਲੋਕਾਂ ਨੂੰ ਮੈਂ ਪਹਿਲਾਂ ਤੋਂ ਹੀ SIP ਦੇ ਲਈ ਸੁਜੈਸਟ ਕੀਤਾ ਸੀ, ਉਹਨਾਂ ਨੇ ਆਪਣੀ SIP ਚਾਲੂ ਰੱਖੀ ਸੀ, ਕਿਉਂਕਿ ਉਹ ਮਾਰਕੀਟ ਦੇ ਅਪਸ ਐਂਡ ਡਾਊਨਸ ਤੇ ਇਨਵੈਸਟ ਕਰਦੇ ਆ ਰਹੇ ਸੀ। ਇਸੇ ਕਰਕੇ SIP investors ਨੇ ਪਿਛਲੇ ਸਾਲ ਦੇ ਮਾਰਕੀਟ ਕ੍ਰੈਸ਼ ਦਾ ਫਾਇਦਾ ਉਠਾਇਆ। ਪਰ ਜੋ ਲੋਕ ਸਟਾਕ ਮਾਰਕੀਟ ਵਿੱਚ ਚੰਗੇ ਮੌਕੇ ਦਾ ਵੇਟ ਕਰ ਰਹੇ ਸੀ, ਉਹ ਲੋਕ ਹੱਲੇ ਵੀ ਵੇਟ ਹੀ ਕਰ ਰਹੇ ਹਨ।
ਬਾਕੀ ਲੋਕ ਜਿਨ੍ਹਾਂ ਕੋਲ ਸਟਾਕ ਮਾਰਕੀਟ ਦੀ ਥੋੜ੍ਹੀ ਜਿਹੀ ਨੌਲੇਜ ਹੁੰਦੀ ਹੈ, ਇੱਦਾਂ ਦੇ ਲੋਕਾਂ ਵਿੱਚ ਮੈਂ ਇੱਕ ਚੀਜ਼ ਹਮੇਸ਼ਾ ਨੋਟਿਸ ਕਰਦਾ ਹਾਂ ਕਿ ਉਹ ਲੋਕ ਇੱਦਾਂ ਦੇ ਟਾਈਮ ਵਿੱਚ ਆਪਟੀਮਿਸਟਿਕ ਹੁੰਦੇ ਨੇ। ਜਦੋਂ ਮਾਰਕੀਟ ਬਹੁਤ ਜ਼ਿਆਦਾ ਓਵਰਵੈਲਿਊਡ ਹੋ ਜਾਂਦਾ ਹੈ, ਉਸ ਟਾਈਮ ਤੁਹਾਨੂੰ ਇਨਵੈਸਟ ਨਹੀਂ ਕਰਨਾ ਚਾਹੀਦਾ ਅਤੇ ਜਦੋਂ ਮਾਰਕੀਟ ਕ੍ਰੈਸ਼ ਹੁੰਦਾ ਹੈ, ਉਹ ਇਨਵੈਸਟ ਕਰਨ ਦਾ ਚੰਗਾ ਮੌਕਾ ਹੁੰਦਾ ਹੈ। ਪਰ ਲੋਕ ਇੱਦਾਂ ਦੇ ਟਾਈਮ ਤੇ ਡਰੇ ਹੋਏ ਹੁੰਦੇ ਹਨ ਅਤੇ ਉਸ ਟਾਈਮ ਤੇ ਉਹ ਕੁਝ ਐਕਸ਼ਨ ਲੈ ਹੀ ਨਹੀਂ ਪਾਉਂਦੇ। ਵਾਰਨ ਬਫੇਟ ਦੀ ਇੱਕ ਬਹੁਤ ਹੀ ਫੇਮਸ ਲਾਈਨ ਹੈ, "Be greedy when others are fearful and be fearful when others are greedy." ਦੋਸਤੋ, ਇਹ ਬੋਲਣਾ ਬਹੁਤ ਆਸਾਨ ਹੈ, ਪਰ ਅਸਲੀਅਤ ਵਿੱਚ ਜਦੋਂ ਮੌਕਾ ਆਉਂਦਾ ਹੈ ਤਾਂ ਉਹ ਮੌਕਾ ਬਹੁਤ ਜ਼ਿਆਦਾ ਦੇਰ ਤੱਕ ਰਹਿੰਦਾ ਨਹੀਂ। ਜੇ ਤੁਹਾਡਾ ਮਾਈਂਡਸੈਟ ਸਟਰੋਂਗ ਨਹੀਂ ਹੈ ਤਾਂ ਤੁਸੀਂ ਸਿਰਫ ਸੋਚਦੇ ਹੀ ਰਹਿ ਜਾਓਗੇ ਅਤੇ ਮਾਰਕੀਟ ਉੱਤੇ ਵੀ ਚਲਾ ਜਾਵੇਗਾ। ਇਸੇ ਲਈ ਤੁਹਾਡੇ ਕੋਲੋਂ ਮੈਂ ਦੋ ਸਿੰਪਲ ਕੁਐਸਚਨ ਪੁੱਛਦਾ ਹਾਂ। ਇਨਵੈਸਟਿੰਗ ਦਾ ਮਤਲਬ ਕੀ ਹੁੰਦਾ ਹੈ? ਕਿ ਪੈਸਾ ਤੁਹਾਡੇ ਲਈ ਕੰਮ ਕਰੇ ਜਾਂ ਤੁਸੀਂ ਪੈਸੇ ਦੇ ਲਈ ਕੰਮ ਕਰੋ? ਜਦੋਂ ਤੁਸੀਂ ਇੱਕ ਵਾਰ ਆਪਣੇ ਆਫਿਸ ਵਿੱਚ ਮਿਹਨਤ ਕਰਕੇ ਕਮਾ ਲਿਆ ਹੈ, ਤਾਂ ਵਾਪਸ ਤੁਹਾਨੂੰ ਉਸ ਲਈ ਕੰਮ ਕਰਨ ਦੀ ਕੀ ਜ਼ਰੂਰਤ ਹੈ? ਇਹ SIP ਤੁਹਾਨੂੰ ਇੱਕ ਅਜਿਹਾ ਮੌਕਾ ਦਿੰਦਾ ਹੈ ਜਿੱਥੇ ਸਟਾਕ ਮਾਰਕੀਟ ਦੇ ਜ਼ਰੀਏ ਪੈਸੇ ਤੇ ਇਨਵੈਸਟਿੰਗ ਕਰ ਸਕਦੇ ਹੋ ਅਤੇ ਆਪਣੇ ਪੈਸੇ ਨੂੰ ਕੰਮ ਤੇ ਲਗਾ ਸਕਦੇ ਹੋ। ਫਿਰ ਦੂਜਾ ਸਵਾਲ ਤੁਹਾਡੇ ਲਈ ਮੇਰਾ ਇਹ ਹੈ ਕਿ ਅਸੀਂ ਇਨਵੈਸਟਿੰਗ ਕਰਦੇ ਕਿਉਂ ਹਾਂ? ਤਾਂ ਕਿ ਅਸੀਂ ਆਫਿਸ ਦੇ ਬਾਹਰ ਨਿਕਲ ਕੇ ਮਾਰਕੀਟ ਨੂੰ ਲੈ ਕੇ ਚਿੰਤਾ ਕਰਦੇ ਰਹੀਏ, ਜਾਂ ਅਸੀਂ ਇਸ ਲਈ ਇਨਵੈਸਟਿੰਗ ਕਰਦੇ ਹਾਂ ਤਾਂ ਜੋ ਸਾਡੀ ਪੈਸੇ ਦੀ ਚਿੰਤਾ ਦੂਰ ਹੋ ਜਾਏ? ਜੇ ਤੁਸੀਂ ਆਪਣੀ ਵੈਲਥ ਨੂੰ ਗਰੋ ਕਰਨ ਲਈ ਆਪਣਾ ਸਾਰਾ ਫ੍ਰੀ ਟਾਈਮ ਫਾਈਨੈਂਸ਼ੀਅਲ ਨਿਊਜ਼ ਅਤੇ ਮਾਰਕੀਟ ਗੁਰੂ ਨੂੰ ਦੇਖਣ ਲਈ ਲਗਾ ਦਿਓਗੇ, ਤਾਂ ਤੁਸੀਂ ਲਾਈਫ ਨੂੰ ਇੰਜੋਏ ਕਦੋਂ ਕਰੋਗੇ? SIP ਦਾ ਐਡਵਾਂਟੇਜ ਹੀ ਇਹ ਹੈ ਕਿ ਤੁਹਾਨੂੰ ਮਾਰਕੀਟ ਦੀ ਚਿੰਤਾ ਕਰਨ ਦੀ ਜ਼ਰੂਰਤ ਹੀ ਨਹੀਂ। ਮਾਰਕੀਟ ਉੱਤੇ ਜਾ ਰਿਹਾ ਹੈ ਜਾਂ ਥੱਲੇ, ਤੁਹਾਨੂੰ ਇਸ ਦੀ ਟੈਨਸ਼ਨ ਹੀ ਨਹੀਂ ਹੋਣੀ ਚਾਹੀਦੀ। ਜੇ ਸਟਾਕ ਮਾਰਕੀਟ ਉੱਤੇ ਜਾਏਗਾ ਤਾਂ ਵੀ ਵਧੀਆ, ਕਿਉਂਕਿ ਉਸ ਟਾਈਮ ਤੇ ਤੁਹਾਡੇ ਇਨਵੈਸਟਮੈਂਟ ਦੀ ਵੈਲਿਊ ਵੱਧ ਜਾਵੇਗੀ, ਅਤੇ ਜੇ ਮਾਰਕੀਟ ਥੱਲੇ ਜਾਵੇਗਾ ਤਾਂ ਵੀ ਵਧੀਆ, ਕਿਉਂਕਿ ਤੁਹਾਨੂੰ ਜ਼ਿਆਦਾ ਯੂਨਿਟਸ ਖਰੀਦਣ ਨੂੰ ਮਿਲਣਗੇ। ਇਸ ਦਾ ਅਗਲਾ ਬੈਨੀਫਿਟ ਇਹ ਹੈ ਕਿ ਤੁਸੀਂ ਇੱਕ ਚੰਗੀ ਹੈਬਿਟ ਕ੍ਰੀਏਟ ਕਰੋਗੇ, ਡਿਸਿਪਲਿਨ ਦੇ ਨਾਲ ਸੇਵਿੰਗਸ ਅਤੇ ਇਨਵੈਸਟਿੰਗ ਕਰਨ ਦੀ ਹੈਬਿਟ, ਕਿਉਂਕਿ ਜੇ ਤੁਹਾਡੀ ਸੇਵਿੰਗਸ ਨਹੀਂ ਵੀ ਹੋਵੇਗੀ ਤਾਂ ਵੀ ਤੁਸੀਂ SIP ਦੇ ਜ਼ਰੀਏ ਵੈਲਥ ਕ੍ਰੀਏਟ ਕਰ ਸਕਦੇ ਹੋ। ਉਸ ਲਈ ਤੁਸੀਂ ਸਿਰਫ ਇੱਕ ਹੀ ਕੰਮ ਕਰਨਾ ਹੈ। ਤੁਸੀਂ SIP ਦੀ ਡੇਟ ਇੱਦਾਂ ਦੀ ਰੱਖਣੀ ਹੈ ਕਿ ਜਿੱਦਾਂ ਹੀ ਤੁਹਾਨੂੰ ਤੁਹਾਡੀ ਸੈਲਰੀ ਮਿਲਦੀ ਹੈ ਤਾਂ ਉਸ ਦਾ ਇੱਕ ਪੋਰਸ਼ਨ SIP ਦੇ ਜ਼ਰੀਏ ਇਨਵੈਸਟ ਹੋ ਜਾਣਾ ਚਾਹੀਦਾ ਹੈ। ਜਿੱਦਾਂ ਮੇਰੀ ਸੈਲਰੀ 1 ਤਰੀਕ ਨੂੰ ਆਉਂਦੀ ਸੀ ਅਤੇ ਮੈਂ 5 ਤਰੀਕ ਦੀ SIP set ਕੀਤੀ ਹੋਈ ਸੀ। ਜੇ ਤੁਸੀਂ ਆਪਣੀ ਸੈਲਰੀ ਦਾ 10-20% SIP ਦੇ ਥਰੂ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਪਤਾ ਹੀ ਨਹੀਂ ਚੱਲੇਗਾ ਕਿ ਤੁਸੀਂ ਇਨਵੈਸਟ ਕਰ ਰਹੇ ਹੋ ਅਤੇ ਕੁਝ ਹੀ ਮਹੀਨਿਆਂ ਵਿੱਚ ਤੁਹਾਡੀ ਆਦਤ ਵੀ ਹੋ ਜਾਵੇਗੀ। ਤੁਸੀਂ ਆਪਣੇ ਲਈ ਇੱਕ ਸਿਸਟਮ ਕ੍ਰੀਏਟ ਕਰ ਦਿਓਗੇ ਜਿੱਥੇ ਤੁਹਾਡੀ ਵੈਲਥ ਆਟੋਮੈਟਿਕਲੀ ਗਰੋ ਕਰ ਸਕਦੀ ਹੈ। ਇਸ ਦਾ ਅਗਲਾ ਬੈਨੀਫਿਟ ਇਹ ਹੈ ਕਿ ਤੁਸੀਂ ਇੱਕ ਛੋਟੇ ਜਿਹੇ ਅਮਾਉਂਟ ਤੋਂ ਵੀ ਇਨਵੈਸਟ ਕਰ ਸਕਦੇ ਹੋ। 500 ਰੁਪਏ ਨਾਲ ਤੁਸੀਂ ਇੱਕ ਵਾਰ ਹੀ 500 ਕੰਪਨੀਜ਼ ਵਿੱਚ ਇਨਵੈਸਟ ਕਰ ਸਕਦੇ ਹੋ। ਇਸ ਦਾ ਸਭ ਤੋਂ ਲਾਸਟ ਅਤੇ ਸਭ ਤੋਂ ਇੰਪੋਰਟੈਂਟ ਬੈਨੀਫਿਟ ਇਹ ਹੈ ਕਿ ਇਸ ਦੇ ਜ਼ਰੀਏ ਤੁਸੀਂ ਪਾਵਰ ਆਫ ਕੰਪਾਊਂਡਿੰਗ ਦਾ ਫਾਇਦਾ ਉਠਾ ਸਕਦੇ ਹੋ, ਕਿਉਂਕਿ ਕੰਪਾਊਂਡਿੰਗ ਦੀ ਪਾਵਰ ਵਿੱਚ ਸਭ ਤੋਂ ਇੰਪੋਰਟੈਂਟ ਕੰਪੋਨੈਂਟ ਹੁੰਦਾ ਹੈ ਟਾਈਮ। ਤੁਹਾਨੂੰ ਜ਼ਿਆਦਾ ਟਾਈਮ ਲਈ ਇਨਵੈਸਟਡ ਰਹਿਣਾ ਹੁੰਦਾ ਹੈ ਕੰਪਾਊਂਡਿੰਗ ਦੇ ਮੈਜਿਕ ਨੂੰ ਦੇਖਣ ਲਈ। ਜੇ ਤੁਸੀਂ ਆਪਣੇ 20s ਵਿੱਚ ਛੋਟਾ ਜਿਹਾ ਅਮਾਉਂਟ ਇਨਵੈਸਟ ਕਰਦੇ ਹੋ ਤਾਂ ਤੁਸੀਂ ਉਸ ਨੂੰ ਲੌਂਗ ਟਰਮ ਵਿੱਚ ਕੰਪਾਊਂਡ ਹੁੰਦੇ ਹੋਏ ਦੇਖ ਸਕਦੇ ਹੋ। ਜੋ ਆਦਮੀ ਆਪਣੇ 30s ਜਾਂ 40s ਵਿੱਚ ਲੇਟ ਇਨਵੈਸਟਿੰਗ ਸ਼ੁਰੂ ਕਰਦਾ ਹੈ ਤਾਂ ਉਹ ਤੁਹਾਡੇ ਛੋਟੇ ਜਿਹੇ ਅਮਾਉਂਟ ਦੇ ਮੁਕਾਬਲੇ ਡਬਲ ਜਾਂ ਚਾਰ ਗੁਣਾ ਜ਼ਿਆਦਾ ਵੀ ਇਨਵੈਸਟ ਕਰੇਗਾ ਤਾਂ ਵੀ ਉਹ ਤੁਹਾਡੇ ਜਿੰਨੀ ਵੈਲਥ ਕ੍ਰੀਏਟ ਨਹੀਂ ਕਰ ਸਕਦਾ। ਪਾਵਰ ਆਫ ਕੰਪਾਊਂਡਿੰਗ ਤੇ ਤੁਸੀਂ ਪਿਛਲੇ ਦੋ ਐਪੀਸੋਡ ਵੀ ਦੇਖ ਸਕਦੇ ਹੋ, ਜਿਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ ਹੈ। SIP ਇੰਨਾ ਪਾਵਰਫੁਲ ਇਸੇ ਲਈ ਹੈ ਕਿਉਂਕਿ ਇਹ ਇਨਵੈਸਟਿੰਗ ਵਿੱਚੋਂ ਇਮੋਸ਼ਨ ਨੂੰ ਆਟੋਮੈਟਿਕਲੀ ਕੱਢ ਦਿੰਦਾ ਹੈ। ਬਸ ਇੱਕ ਵਾਰ ਤੁਸੀਂ SIP set ਕਰਨੀ ਹੈ, ਉਸ ਤੋਂ ਬਾਅਦ ਮਾਰਕੀਟ ਜਿੱਦਾਂ ਵੀ ਫਲਕਚੁਏਟ ਹੋ ਰਿਹਾ ਹੋਵੇ, SIP ਨੂੰ ਉਸ ਤੋਂ ਕੋਈ ਪ੍ਰੋਬਲਮ ਨਹੀਂ ਹੋਵੇਗੀ, ਉਹ ਆਟੋਮੈਟਿਕਲੀ ਆਪਣਾ ਕੰਮ ਕਰਦੀ ਰਹੇਗੀ। ਫਿਰ ਇੱਥੇ ਤੁਸੀਂ ਮਾਰਕੀਟ ਨੂੰ ਟਾਈਮ ਕਰਨ ਦੇ ਚੱਕਰ ਵਿੱਚ ਨਹੀਂ ਪੈਂਦੇ ਹੋ। ਤੀਜਾ ਬੈਨੀਫਿਟ ਇਹ ਕਿ ਜਦੋਂ ਤੁਸੀਂ ਮਾਰਕੀਟ ਕ੍ਰੈਸ਼ ਹੁੰਦਾ ਹੈ ਤਾਂ ਵੀ ਇਨਵੈਸਟ ਕਰਦੇ ਰਹੋਗੇ ਅਤੇ ਜ਼ਿਆਦਾ ਯੂਨਿਟਸ ਖਰੀਦੋਗੇ, ਨਹੀਂ ਤਾਂ ਅਕਸਰ ਲੋਕ ਇੱਦਾਂ ਦੇ ਮੌਕੇ ਨੂੰ ਮਿਸ ਕਰ ਦਿੰਦੇ ਹਨ। ਚੌਥਾ ਬੈਨੀਫਿਟ ਇਹ ਹੈ ਕਿ ਇੱਥੇ ਤੁਹਾਨੂੰ ਟਾਈਮ ਡਾਈਵਰਸਿਫਿਕੇਸ਼ਨ ਮਿਲਦਾ ਹੈ। ਸਭ ਤੋਂ ਲਾਸਟ ਅਤੇ ਸਭ ਤੋਂ ਇੰਪੋਰਟੈਂਟ ਬੈਨੀਫਿਟ ਇਹ ਹੈ ਕਿ ਤੁਸੀਂ ਜਲਦੀ ਇਨਵੈਸਟਿੰਗ ਕਰਕੇ ਕੰਪਾਊਂਡਿੰਗ ਦਾ ਫਾਇਦਾ ਲੈ ਸਕਦੇ ਹੋ। ਜੇ ਤੁਹਾਨੂੰ ਸਟਾਕ ਮਾਰਕੀਟ ਦੇ ਬਾਰੇ ਕੁਝ ਵੀ ਪਤਾ ਨਹੀਂ, ਤਾਂ ਵੀ ਤੁਸੀਂ ਇਸ SIP ਦੇ ਜ਼ਰੀਏ ਇਨਵੈਸਟ ਕਰ ਸਕਦੇ ਹੋ ਅਤੇ ਆਪਣੇ ਲਈ ਵੈਲਥ ਕ੍ਰੀਏਟ ਕਰ ਸਕਦੇ ਹੋ। ਲੌਂਗ ਟਰਮ ਵਿੱਚ ਤੁਸੀਂ ਬਹੁਤ ਸਾਰੇ ਓਵਰ ਕੌਨਫੀਡੈਂਟ ਇਨਵੈਸਟਰਸ ਨੂੰ ਬੀਟ ਕਰ ਲਵੋਗੇ। ਇਸ ਲਈ ਨਾ ਤੁਹਾਨੂੰ ਫਾਈਨੈਂਸ ਦੀ ਡਿਗਰੀ ਚਾਹੀਦੀ ਹੈ, ਨਾ ਹੀ ਤੁਹਾਨੂੰ ਸਟਾਕ ਮਾਰਕੀਟ ਦੇ ਕਿਸੇ ਗੁਰੂ ਨੂੰ ਫੋਲੋ ਕਰਨਾ ਪਵੇਗਾ, ਨਾ ਹੀ ਤੁਹਾਨੂੰ ਰੋਜ਼ ਮਾਰਕੀਟ ਦੇ ਉਤਾਰ ਚੜ੍ਹਾਅ ਬਾਰੇ ਟੈਨਸ਼ਨ ਲੈਣੀ ਹੋਵੇਗੀ। ਮੇਰਾ ਇਸ ਚੈਨਲ ਦੇ ਜ਼ਰੀਏ ਇਹੀ ਗੋਲ ਹੈ ਕਿ ਮੈਂ ਤੁਹਾਨੂੰ ਫਾਈਨੈਂਸ਼ੀਅਲ ਫਰੀਡਮ ਲਈ ਨੌਲੇਜ ਦਿੰਦਾ ਰਹਾਂ। ਜੇ ਤੁਹਾਨੂੰ ਇਹ ਐਪੀਸੋਡ ਚੰਗਾ ਲੱਗਾ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ, ਇਸ ਨਾਲ ਮੇਰਾ ਵੀ ਹੌਸਲਾ ਵਧੇਗਾ। ਇਸ ਨੂੰ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਨਾ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ Investor Punjab, Amritsar.